ਅਸੀਂ ਬਿਲਕੁਲ ਆਪਣੀ ਸੇਵਾ ਭਾਵਨਾ ਦੇ ਲੱਗੇ ਹੋਏ। ਜੋ ਸਾਡੇ ਭੈਣ ਭਰਾ ਆਏ ਨੇ, ਇਹ ਸਾਰੇ ਪੰਜਾਬ ਦੇ ਨਹੀਂ, ਸਾਰੇ ਇੰਡੀਆ ਦੇ ਹੱਕਾਂ ਦੀ ਲੜਾਈ ਹੈ। ਕਿਸੇ ਇਹ ਸਾਡੇ ਤੇ ਗੋਲੀਆਂ ਚਲਾ ਰਹੀਆਂ, ਅੱਥਰੂ ਗੈਸ ਫੇਕ ਰਹੀਆਂ, ਜੋ ਕਿ ਬਹੁਤ ਗਲਤ ਹੈ। ਅਸੀਂ ਇੱਕ ਲੋਕਤੰਤਰ ਦਾ ਹਿੱਸਾ, ਵੋਟਾਂ ਪਾ ਕੇ ਇਹਨਾਂ ਨੂੰ ਅਸੀਂ ਸੈਂਟਰ 'ਚ ਬਿਠਾਇਆ ਔਰ ਸਾਡੇ ਨਾਲ ਅੱਜ ਇਹ ਕੀਤਾ ਜਾ ਰਿਹਾ, ਬਿਲਕੁਲ ਗਲਤ ਹੈ। ਸਾਡਾ ਇੱਕ ਰਾਈਟ ਹੱਕ ਬਣਦਾ ਕਿ ਅਸੀਂ ਆਪਣਾ ਕੋਈ ਵੀ ਧਰਨਾ ਪ੍ਰੋਟੈਸਟ ਬੈਠ ਕੇ ਕਿਤੇ ਵੀ ਕਰ ਸਕਦੇ ਹਾਂ। ਮਹਾਰਾਜ ਕਿਰਪਾ ਰੱਖਣ। ਪਿੱਛੋਂ ਸੰਗਤ ਬਹੁਤ ਆ ਰਹੀ ਹੈ। ਅਸੀਂ ਜੋ ਅਗਲੀ ਰਣਨੀਤੀ ਤਿਆਰ ਹੋ ਰਹੀ ਹੈ, 15 ਤਰੀਕ ਤੋਂ ਬਾਅਦ ਬਹੁਤ ਵੱਡੇ ਤਰੀਕੇ ਨਾਲ ਇਸ ਮੋਰਚੇ ਨੂੰ ਫਤਿਹ ਕੀਤਾ ਜਾਊਗਾ ਔਰ ਅਸੀਂ ਅੱਗੇ delhi ਵੱਲ ਕੂਚ ਕਰਾਂਗੇ। ਅਸੀਂ ਬਿਲਕੁਲ ਆਪਣੀ ਸੇਵਾ ਭਾਵਨਾ ਦੇ ਲੱਗੇ ਹੋਏ। ਜੋ ਸਾਡੇ ਭੈਣ ਭਰਾ ਆਏ ਨੇ, ਇਹ ਸਾਰੇ ਪੰਜਾਬ ਦੇ ਨਹੀਂ, ਸਾਰੇ ਇੰਡੀਆ ਦੇ ਹੱਕਾਂ ਦੀ ਲੜਾਈ ਹੈ। ਕਿਸੇ ਇਹ ਸਾਡੇ ਤੇ ਗੋਲੀਆਂ ਚਲਾ ਰਹੀਆਂ, ਅੱਥਰੂ ਗੈਸ ਫੇਕ ਰਹੀਆਂ, ਜੋ ਕਿ ਬਹੁਤ ਗਲਤ ਹੈ। ਅਸੀਂ ਇੱਕ ਲੋਕਤੰਤਰ ਦਾ ਹਿੱਸਾ, ਵੋਟਾਂ ਪਾ ਕੇ ਇਹਨਾਂ ਨੂੰ ਅਸੀਂ ਸੈਂਟਰ 'ਚ ਬਿਠਾਇਆ ਔਰ ਸਾਡੇ ਨਾਲ ਅੱਜ ਇਹ ਕੀਤਾ ਜਾ ਰਿਹਾ, ਬਿਲਕੁਲ ਗਲਤ ਹੈ। ਸਾਡਾ ਇੱਕ ਰਾਈਟ ਹੱਕ ਬਣਦਾ ਕਿ ਅਸੀਂ ਆਪਣਾ ਕੋਈ ਵੀ ਧਰਨਾ ਪ੍ਰੋਟੈਸਟ ਬੈਠ ਕੇ ਕਿਤੇ ਵੀ ਕਰ ਸਕਦੇ ਹਾਂ। ਮਹਾਰਾਜ ਕਿਰਪਾ ਰੱਖਣ। ਪਿੱਛੋਂ ਸੰਗਤ ਬਹੁਤ ਆ ਰਹੀ ਹੈ। ਅਸੀਂ ਜੋ ਅਗਲੀ ਰਣਨੀਤੀ ਤਿਆਰ ਹੋ ਰਹੀ ਹੈ, 15 ਤਰੀਕ ਤੋਂ ਬਾਅਦ ਬਹੁਤ ਵੱਡੇ ਤਰੀਕੇ ਨਾਲ ਇਸ ਮੋਰਚੇ ਨੂੰ ਫਤਿਹ ਕੀਤਾ ਜਾਊਗਾ ਔਰ ਅਸੀਂ ਅੱਗੇ delhi ਵੱਲ ਕੂਚ ਕਰਾਂਗੇ। ਅਸੀਂ ਬਿਲਕੁਲ ਆਪਣੀ ਸੇਵਾ ਭਾਵਨਾ ਦੇ ਲੱਗੇ ਹੋਏ। ਜੋ ਸਾਡੇ ਭੈਣ ਭਰਾ ਆਏ ਨੇ, ਇਹ ਸਾਰੇ ਪੰਜਾਬ ਦੇ ਨਹੀਂ, ਸਾਰੇ ਇੰਡੀਆ ਦੇ ਹੱਕਾਂ ਦੀ ਲੜਾਈ ਹੈ। ਕਿਸੇ ਇਹ ਸਾਡੇ ਤੇ ਗੋਲੀਆਂ ਚਲਾ ਰਹੀਆਂ, ਅੱਥਰੂ ਗੈਸ ਫੇਕ ਰਹੀਆਂ, ਜੋ ਕਿ ਬਹੁਤ ਗਲਤ ਹੈ। ਅਸੀਂ ਇੱਕ ਲੋਕਤੰਤਰ ਦਾ ਹਿੱਸਾ, ਵੋਟਾਂ ਪਾ ਕੇ ਇਹਨਾਂ ਨੂੰ ਅਸੀਂ ਸੈਂਟਰ 'ਚ ਬਿਠਾਇਆ ਔਰ ਸਾਡੇ ਨਾਲ ਅੱਜ ਇਹ ਕੀਤਾ ਜਾ ਰਿਹਾ, ਬਿਲਕੁਲ ਗਲਤ ਹੈ। ਸਾਡਾ ਇੱਕ ਰਾਈਟ ਹੱਕ ਬਣਦਾ ਕਿ ਅਸੀਂ ਆਪਣਾ ਕੋਈ ਵੀ ਧਰਨਾ ਪ੍ਰੋਟੈਸਟ ਬੈਠ ਕੇ ਕਿਤੇ ਵੀ ਕਰ ਸਕਦੇ ਹਾਂ। ਮਹਾਰਾਜ ਕਿਰਪਾ ਰੱਖਣ। ਪਿੱਛੋਂ ਸੰਗਤ ਬਹੁਤ ਆ ਰਹੀ ਹੈ। ਅਸੀਂ ਜੋ ਅਗਲੀ ਰਣਨੀਤੀ ਤਿਆਰ ਹੋ ਰਹੀ ਹੈ, 15 ਤਰੀਕ ਤੋਂ ਬਾਅਦ ਬਹੁਤ ਵੱਡੇ ਤਰੀਕੇ ਨਾਲ ਇਸ ਮੋਰਚੇ ਨੂੰ ਫਤਿਹ ਕੀਤਾ ਜਾਊਗਾ ਔਰ ਅਸੀਂ ਅੱਗੇ delhi ਵੱਲ ਕੂਚ ਕਰਾਂਗੇ। ਅਸੀਂ ਬਿਲਕੁਲ ਆਪਣੀ ਸੇਵਾ ਭਾਵਨਾ ਦੇ ਲੱਗੇ ਹੋਏ। ਜੋ ਸਾਡੇ ਭੈਣ ਭਰਾ ਆਏ ਨੇ, ਇਹ ਸਾਰੇ ਪੰਜਾਬ ਦੇ ਨਹੀਂ, ਸਾਰੇ ਇੰਡੀਆ ਦੇ ਹੱਕਾਂ ਦੀ ਲੜਾਈ ਹੈ। ਕਿਸੇ ਇਹ ਸਾਡੇ ਤੇ ਗੋਲੀਆਂ ਚਲਾ ਰਹੀਆਂ, ਅੱਥਰੂ ਗੈਸ ਫੇਕ ਰਹੀਆਂ, ਜੋ ਕਿ ਬਹੁਤ ਗਲਤ ਹੈ। ਅਸੀਂ ਇੱਕ ਲੋਕਤੰਤਰ ਦਾ ਹਿੱਸਾ, ਵੋਟਾਂ ਪਾ ਕੇ ਇਹਨਾਂ ਨੂੰ ਅਸੀਂ ਸੈਂਟਰ 'ਚ ਬਿਠਾਇਆ ਔਰ ਸਾਡੇ ਨਾਲ ਅੱਜ ਇਹ ਕੀਤਾ ਜਾ ਰਿਹਾ, ਬਿਲਕੁਲ ਗਲਤ ਹੈ। ਸਾਡਾ ਇੱਕ ਰਾਈਟ ਹੱਕ ਬਣਦਾ ਕਿ ਅਸੀਂ ਆਪਣਾ ਕੋਈ ਵੀ ਧਰਨਾ ਪ੍ਰੋਟੈਸਟ ਬੈਠ ਕੇ ਕਿਤੇ ਵੀ ਕਰ ਸਕਦੇ ਹਾਂ। ਮਹਾਰਾਜ ਕਿਰਪਾ ਰੱਖਣ। ਪਿੱਛੋਂ ਸੰਗਤ ਬਹੁਤ ਆ ਰਹੀ ਹੈ। ਅਸੀਂ ਜੋ ਅਗਲੀ ਰਣਨੀਤੀ ਤਿਆਰ ਹੋ ਰਹੀ ਹੈ, 15 ਤਰੀਕ ਤੋਂ ਬਾਅਦ ਬਹੁਤ ਵੱਡੇ ਤਰੀਕੇ ਨਾਲ ਇਸ ਮੋਰਚੇ ਨੂੰ ਫਤਿਹ ਕੀਤਾ ਜਾਊਗਾ ਔਰ ਅਸੀਂ ਅੱਗੇ delhi ਵੱਲ ਕੂਚ ਕਰਾਂਗੇ। ਅਸੀਂ ਬਿਲਕੁਲ ਆਪਣੀ ਸੇਵਾ ਭਾਵਨਾ ਦੇ ਲੱਗੇ ਹੋਏ। ਜੋ ਸਾਡੇ ਭੈਣ ਭਰਾ ਆਏ ਨੇ, ਇਹ ਸਾਰੇ ਪੰਜਾਬ ਦੇ ਨਹੀਂ, ਸਾਰੇ ਇੰਡੀਆ ਦੇ ਹੱਕਾਂ ਦੀ ਲੜਾਈ ਹੈ। ਕਿਸੇ ਇਹ ਸਾਡੇ ਤੇ ਗੋਲੀਆਂ ਚਲਾ ਰਹੀਆਂ, ਅੱਥਰੂ ਗੈਸ ਫੇਕ ਰਹੀਆਂ, ਜੋ ਕਿ ਬਹੁਤ ਗਲਤ ਹੈ। ਅਸੀਂ ਇੱਕ ਲੋਕਤੰਤਰ ਦਾ ਹਿੱਸਾ, ਵੋਟਾਂ ਪਾ ਕੇ ਇਹਨਾਂ ਨੂੰ ਅਸੀਂ ਸੈਂਟਰ 'ਚ ਬਿਠਾਇਆ ਔਰ ਸਾਡੇ ਨਾਲ ਅੱਜ ਇਹ ਕੀਤਾ ਜਾ ਰਿਹਾ, ਬਿਲਕੁਲ ਗਲਤ ਹੈ। ਸਾਡਾ ਇੱਕ ਰਾਈਟ ਹੱਕ ਬਣਦਾ ਕਿ ਅਸੀਂ ਆਪਣਾ ਕੋਈ ਵੀ ਧਰਨਾ ਪ੍ਰੋਟੈਸਟ ਬੈਠ ਕੇ ਕਿਤੇ ਵੀ ਕਰ ਸਕਦੇ ਹਾਂ। ਮਹਾਰਾਜ ਕਿਰਪਾ ਰੱਖਣ। ਪਿੱਛੋਂ ਸੰਗਤ ਬਹੁਤ ਆ ਰਹੀ ਹੈ। ਅਸੀਂ ਜੋ ਅਗਲੀ ਰਣਨੀਤੀ ਤਿਆਰ ਹੋ ਰਹੀ ਹੈ, 15 ਤਰੀਕ ਤੋਂ ਬਾਅਦ ਬਹੁਤ ਵੱਡੇ ਤਰੀਕੇ ਨਾਲ ਇਸ ਮੋਰਚੇ ਨੂੰ ਫਤਿਹ ਕੀਤਾ ਜਾਊਗਾ ਔਰ ਅਸੀਂ ਅੱਗੇ delhi ਵੱਲ ਕੂਚ ਕਰਾਂਗੇ।